ਨੂੰ ਲੱਗਦਾ ਇਹ ਪਿੱਛੇ ਬਹੁਤ ਵੱਡੀਆਂ ਸ਼ਾਸ਼ ਹੈ ਸਾਡੇ ਪੰਜਾਬ ਦੀ ਸ਼ਾਨ ਨੂੰ ਬਦ ਕਰਦੀ ਕੁਸ਼ਿ ਲੋਕਾਂ ਵੱਲ ਸੱਚ ਮੰਨਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਇਹਨੂੰ ਗੰਭੀਰਤਾ ਨਾਲ ਵਿਚਾਰ ਕਰਨੀ ਲੋੜ ਹੈ ਪਹਿਲੀ ਘਟਨਾ ਨਹੀਂ ਹੈ ਜਦੋਂ ਕਾਲੇ ਦੌਰ ਸੀ ਪੰਜਾਬ ਦੇ ਉਦੋਂ ਵੀ ਇਸ ਤਰ੍ਹਾਂ ਮੰਦਰਾਂ ਚ ਗੁਰਦੁਆਰਿਆਂ ਚ ਅਟੈਕ ਨਹੀਂ ਸੀ ਕਾਲੀ ਮਾਤਾ ਦੇ ਮੰਦਰ ਤੇ ਅਟੈਕ ਹੋਣਾ बड़ी बड़ी ए, so, कि دونك ਸਾਧਾਰ ਬਣੀ ਬਣੀ ਸੀ ਯਾਦ ਹੋ ਰਹਾ ਜੀ ਕਿ ਆਪਸ ਵਿੱਚ ਉਹ ਜੋ ਸਿੱਖ ਭਰਾ ਕੋਈ ਹਿੰਦੂ ਭਰਾ ਹੈ ਸੂਏ ਸਾਰੇ ਦਾ ਸਾਰਾ ਮੈਨੂੰ ਲੱਗਦਾ ਥੋੜਾ ਸਾਈਡ ਹੈ ਇਹ ਸਾਜ਼ਿਸ਼ ਹੋ ਰਹੀ ਹੈ ਹੂੰ ਔਰ ਇਹ ਰੀਤੇ ਗੰਭੀਰਤਾ ਦੇ ਨਾਲ ਵਿਚਾਰ ਕਰਦੇ ਹੋੜੇ ਸਾਨੂੰ ਸੰਜਮ ਵਰਤਣ ਦੀ ਲੋੜ ਹੈ ਲਾਅ ਐਂਡ ਆਰਡਰ ਦੀ ਸਥਿਤੀ ਕੋਈ ਅੱਜ ਦੀ ਨਹੀਂ इवन ਦੇਸ਼ ਦੇ ਗ੍ਰਹਿ ਮੰਤਰੀ ਕਹਿ ਚੁੱਕੇ ਹਨ ਔਰ ਮੈਂ ਵੀ ਲਾਅ ਐਂਡ ਆਰਡਰ ਦੀ ਸਥਿਤੀ ਡਿਪਾਰਟਮੈਂਟ ਚ ਕਿਹਾ ਕਿ ਪੰਜਾਬ ਦੇ ਵਿੱਚ ਦਿਨ ਬਦ ਦਿਨ ਹੋਰ ਸਾਹਮਣੇ ਮੜੇ ਜਾ ਰਹੇ ਹਨ ਅੱਜ ਵੇਖੋ ਕਿੰਨੇ ਹਜ਼ਾਰਾਂ ਲੋਕਾਂ ਦਾ ਕਹਿਣਾ ਰਿਹਾ ਸੋ ਬਹੁਤ ਵੱਡ ਪਾਗੀ ਘਟਨਾ ਹੈ ਇਹਦੀ ਵੱਡੇ ਪੱਧਰ ਤੇ ਜਾਂਚ ਹੋਣੀ ਚਾਹੀਦੀ ਹੈ ਔਰ ਦੋਸ਼ੀਆਂ ਨੂੰ ਜਲਦ ਤੋਂ ਜਲਦ ਫੜਨਾ ਚਾਹੀਦਾ ਹੈ ਔਰ ਉਹਨਾਂ ਨੂੰ ਮੁਕੰਮਲ ਵੀ ਪੱਟੀ ਕੋਈ ਸਜ਼ਾ ਦੇ। ਬੜੇ ਕਿਸਰ ਜਿਹੜੀ ਗੱਲ ਲੁਧਿਆਣੇ 'ਚ ਘਟਨਾ ਹੋਈ ਉਸ ਦੇ ਵਿੱਚ ਜੋ ਸੀਸੀਟੀਵੀ ਸਾਹਮਣੇ ਹੈ ਉਸ ਦੇ ਵਿੱਚ ਇੱਕ ਬੱਚਾ ਨਜ਼ਰ ਆ ਰਿਹਾ ਹੈ ਕਿ ਬੱਚੇ ਵੱਲੋਂ ਉਹ ਜਿਹੜੀ ਹੈ ਘਟਨਾ ਨੂੰ ਅੰਜਾਮ ਦਿੱਤਾ ਗਿਆ। ਇੱਥੇ ਜਿਹੜੀ ਸੀਸੀਟੀਵੀ ਸਾਹਮਣੇ ਆਈ ਹੈ ਉਸ ਦੇ ਵਿੱਚ ਵੀ ਕੋਈ ਜ਼ਿਆਦਾ ਵੱਡੀ ਉਮਰ ਦਾ ਜਿਹੜਾ ਨੌਜਵਾਨ ਨਹੀਂ ਹੈਗਾ। ਕੀ ਲੱਗਦਾ ਕਿ ਜਿਹੜੇ ਇਹ ਨੌਜਵਾਨ ਖਾਸ ਕਰਕੇ ਜਿਹਦੇ ਬੱਚੇ ਨੇ ਉਹਨਾਂ ਵੱਲੋਂ ਉਹ ਉਹਨਾਂ ਨੂੰ ਵਰਗ ਲਾਇਆ ਜਾ ਰਿਹਾ। ਲੁਧਿਆਣੇ ਵਾਲੀ ਘਟਨਾ ਦੇ ਬਾਰੇ ਵੀ ਕਿੰਨੀ ਉਮਰ ਦਾ ਬੱਚਾ ਹੈ? 100% ਅੱਜ ਗੈਂਗਸਟਰ ਕੋਣ ਨਹੀਂ? ਜਿਹੜੇ ਅਨਜਾਨ ਬੱਚੇ ਨੇ ਛੋਟੀਆਂ ਉਮਰਾਂ ਦੇ ਬੱਚੇ ਨੇ ਉਹਨਾਂ ਲੋਕਾਂ ਨੂੰ ਹੀ ਇਹ ਗੱਲਾਂ ਇੱਧਰ ਉੱਧਰ ਕੰਮ ਗਲਤ ਕਰਾਏ ਜਾਂਦੇ ਨੇ ਕੁਝ ਫੈਸਲੇ ਵਾਸਤੇ ਕਰਾਏ ਦਿੰਦੇ ਕੁਝ ਕੋਈ ਲੋਕਾਂ ਨੂੰ ਅੱਛੇ ਦੀ ਆਰਚ ਕਰਾਈ ਜਾਂਦੇ ਸੋ ਮੈਂ ਤਾਂ ਹੀ ਕਿਹਾ ਕਿ ਇਹ ਇਹਦੇ ਪਿੱਛੇ ਕੋਈ ਗਹਿਰੀ ਵੱਡੀ ਸਾਜ਼ਿਸ਼ ਹੋ ਸਕਦੀ ਹੈ ਇਸ ਸਰਕਾਰਾਂ ਨੂੰ ਇਹਦੇ ਤੇ ਗੰਬੀਰਤਾ ਦੇ ਨਾਲ ਵਿਚਾਰ ਇਹ ਸਰਕਾਰ ਤਾਂ ਬਣੀ ਹੋਏ ਬੇਅਦਬੀਆਂ ਦੇ ਮਸਲੇ ਹੱਲ ਕਰਨ ਲਈ ਕਹਿੰਦੇ ਸੀ ਮੇਰੇ ਸਾਥ ਮਿਲੂਗਾ ਪਰ ਲਗਾਤਾਰ ਵੱਗੀਆਂ ਗੱਜਾਂ ਕਟਣ ਦੀਆਂ ਦੇਖੋ ਜੀ ਹੁਣ ਇਹ ਬਹੁਤ ਵੱਡਾ ਮੁੱਦਾ ਹੈ ਇਸ ਮੁੱਦੇ ਤੇ ਇਦਾਂ ਮੈਂ ਗੱਲ ਕਰਾਂਗਾ ਤਾਂ ਲੋਕ ਨੂੰ ਲੱਗੇਗਾ ਕਿ ਸ਼ਾਇਦ ਮੈਂ ਕੋਈ ਤੇਲ ਪਾ ਰਿਹਾ ਹਾਂ ਬਿਲਕੁਲ ਕਿਹਾ ਗਿਆ ਸੀ ਕਿ 24 ਘੰਟਿਆਂ ਚ ਇਹ ਅਗਧੀਆਂ ਦੇ ਮਸਲੇ ਹੱਲ ਕਰਾਂਗੇ ਸੋ ਚਲੋ ਉਹ ਗੱਲ ਤਾਂ ਛੱਡੋ ਮੈਂ ਸਮਝਦਾ ਕਿ ਉਹ ਤਾਂ ਜਦੋਂ ਹੋਏਗਾ ਹੋਏਗਾ ਲੇਕਿਨ ਇਸ ਤਰ੍ਹਾਂ ਦੀ ਘਟਨਾ ਹੁਣ ਨਹੀਂ ਹੋਣੀ ਚਾਹੀਦੀ ਬੰਗਦੇ ਇਸ ਸਿਚੁਏਸ਼ਨ ਚ ਕਈ ਵਾਰੀ ਸ਼ਾਰਤੀ ਅਨਸਰ ਗੜਬੜੀ ਵੀ ਕਰਨ ਦੀ ਕੋਸ਼ਿਸ਼ ਕਰਦੇ ਨੇ ਕਿਉਂਕਿ ਨੈਸ਼ਨਲ ਹਾਈਵੇ ਹੈ ਜਿਹੜੇ ਆਮ ਲੋਕ ਨੇ ਕਾਫੀ ਕੱਜਲ ਹੋ ਰਹੇ ਹਾਂਜੀ ਮੈਂ ਲੋਕਾਂ ਨੂੰ ਇਹ ਬੇਨਤੀ ਕਰਨੀ ਛੋਣਾ ਆਪ ਦੇ ਭਰਾ ਨੂੰ ਪੰਜਾਬ ਦੇ ਲੋਕਾਂ ਨੂੰ ਸਾਨੂੰ ਸੰਜਮ ਵਰਤਣ ਦੀ ਲੋੜ ਹੈ ਸਾਨੂੰ ਆਪਣਾ ਭਾਈਚਾਰਾ ਕਾਇਮ ਰੱਖਣ ਦੀ ਲੋੜ ਹੈ ਕੋਈ ਸ਼ਰਾਰਤੀ ਬੰਦਾ ਜਾਂ ਜਿਸ ਬੰਦੇ ਨੇ ਵੀ ਇਹ ਸਾਜ਼ਿਸ਼ ਕੀਤੀ ਹੈ ਬਹੁਤ ਮਾੜੀ ਕੱਟਨਾ ਹੈ ਲੇਕਿਨ ਸਾਨੂੰ ਆਪਣੇ ਪੰਜਾਬ ਦੇ ਲੋਕਾਂ ਦਾ ਪੰਜਾਬ ਦਾ ਪੰਜਾਬ ਦੇ ਨਿਵਾਸੀਆਂ ਦਾ ਭਾਈਚਾਰੇ ਦਾ ਬਹੁਤ ਖਿਆਲ ਰੱਖਣਾ ਚਾਹੀਦਾ ਕਿਸੇ ਪ੍ਰਕਾਰ ਦੀ ਕੋਈ ਐਸੀ ਸਥਿਤੀ ਪੈਦਾ ਨਾ ਕਰੀਏ ਜਿਹਦੇ ਨਾਲ ਲਾਅ ਨਾ ਆਰਡਰ ਦੀ ਸਥਿਤੀ ਖਰਾਬ ਹੋਵੇ ਅਸੀਂ ਉਹਨਾਂ ਦੇ ਨਾਲ ਹੈ ਤੁਹਾਡੇ ਨਾਲ ਹੈ ਜਿਹੜੀ ਵੀ ਸੰਭਵ ਲੜਾਈ ਲੜਨੀ ਹੋਈ ਅਸੀਂ ਲੜਾਂਗੇ ਨਾਲ ਹੀ ਨਾਲ ਮੈਂ ਪੁਲਿਸ ਪ੍ਰਸ਼ਾਸਨ ਨੂੰ ਬੇਨਤੀ ਕਰਨੀ ਚਾਹੁੰਦਾ ਹਾਂ ਪੰਜਾਬ ਦੇ ਡੀਜੀਪੀ ਔਰ ਪੰਜਾਬ ਦੇ ਗ੍ਰਹਿ ਮੰਤਰੀ ਮੁੱਖ ਮੰਤਰੀ ਨੂੰ ਬੇਨਤੀ ਕਰਨੀ ਚਾਹੁੰਦਾ ਹਾਂ ਉਹ ਇੱਥੇ ਆਏ ਸੀ ਉਹਨਾਂ ਨੂੰ ਇੱਥੇ ਆਉਣਾ ਚਾਹੀਦਾ ਸੀ ਮੁੱਖ ਮੰਤਰੀ ਸਾਹਿਬ ਇੱਥੇ ਆ ਜਾਂਦੇ 2 ਮਿੰਟ ਔਰ ਇਸ ਪਬਲਿਕ ਨੂੰ ਖੜੇ ਹੋ ਕੇ ਐਡਰੈਸ ਕਰ ਦਿੰਦੇ ਕਿ ਮੇਰੀ ਜ਼ਿੰਮੇਵਾਰੀ ਹੈ ਮੈਂ 24 ਘੰਟਿਆਂ ਦੇ ਵਿੱਚ ਲੋਸ਼ੀਆਂ ਨੂੰ ਫੜ ਲਾਂਗਾ ਜਾਂ 12 ਘੰਟਿਆਂ ਦੇ ਫੜ ਲਾਂਗਾ ਤਾਂ ਸ਼ਾਇਦ ਇਹ ਸਥਿਤੀ ਨਾ ਪੈਦਾ ਹੋਵੇ ਜਾਂ ਸਰਕਾਰ ਦਾ ਕੋਈ ਨੁਮਾਇੰਦਾ ਭੇਜ ਦੇ ਕੋਈ ਮੰਤਰੀ ਭੇਜ ਦਿੰਦੇ ਸਵੇਰ ਦੀ ਇਹ ਰਾਤ ਦੀ ਘਟਨਾ ਹੋ ਨੈਸ਼ਨਲ ਹੈ ਵੀ ਕੋਨਾ ਚਾਹੀਦਾ ਕਿ ਕਿ ਬਜ਼ੁਰਗ ਵੀ ਦਵਾਈ ਦੀ ਪਾਣੀ ਦੀ ਗਲਤਾਰੀ ਉਹ ਬਿਲਕੁਲ ਮੈਂ ਤਾਂ ਇਹ ਛੋਣਾ ਵੀ ਕਿਸੇ ਪ੍ਰਕਾਰ ਦੀ ਕੋਈ ਵੀ ਚੀਜ਼ ਐਸੀ ਨਹੀਂ ਕਰਨੀ ਚਾਹੀਦੀ ਜਿਹਦੇ ਨਾਲ ਜਨਤਾ ਨੂੰ ਔਰ ਲਾ ਨ ਆਰਡਰ ਦੀ ਕੋਈ ਸਿੱਕੀ ਪੈਦਾ ਹੋਵੇ ਲੇਕਿਨ ਪਰ ਫਿਰ ਲੋਕਾਂ ਦੀ ਇਹ ਭਾਵਨਾ ਹੈ ਫਿਰ ਮੁੰਗਨੀਆਂ ਉਹਨਾਂ ਦੀ ਮਾਨਸਿਕਤਾ ਹੈ ਉਹਨਾਂ ਦੇ ਆਸਤਾ ਹੈ ਜਿਹਦੇ ਨਾਲ ਉਹ ਜੁੜੇ ਨੇ ਹੈ ਕਿਸ ਪ੍ਰਕਾਰ ਦੀ ਜਦੋਂ ਬੇਅਬੀ ਹੁੰਦੀ ਹੈ ਲੋਕਾਂ ਨੂੰ ਲੱਗਦਾ ਕਿ ਕਿਹੜਾ ਸ਼ਰਾਰਤੀ ਸੀਗਾ ਜਿਹੜਾ ਸਾਡੇ ਗੁਰੂ ਨਾਲ ਸਾਡੇ ਸਾਡੇ ਸ਼ਿਵਜੀ ਮਹਾਰਾਜ ਦੇ ਸਰੂਪ ਨਾਲ ਇਸ ਤਰ੍ਹਾਂ ਦਾ ਕਰਕੇ ਗਏ ਸੋ ਉਹ ਨਰੀਆ ਭਾਵਨਾ ਨਾਲ ਪਰ ਮੈਨੂੰ ਲੱਗਦਾ ਲੋਕ ਬੜੇ ਸੂਝਵਾਨ ਹੈ ਕਿਸੇ ਪ੍ਰਕਾਰ ਦੀ ਕੋਈ ਅਸੀਂ ਇਕੱਠੇ ਕਰਦੇ